ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Sunanda Sharma ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦੋ ਅਜਿਹੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਅਜਿਹੀ ਕੈਪਸ਼ਨ ਦੇ ਨਾਲ, ਜੋ ਉਹਨਾਂ ਦੇ ਫੈਨਸ ਨੂੰ ਬਹੁਤ ਜ਼ਿਆਦਾ ਹੈਰਾਨ ਕਰ ਰਹੀਆਂ ਨੇ। ਸਭ ਨੂੰ ਹਸਾਉਣ ਵਾਲੀ Sunanda Sharma ਕਿਉਂ ਅੱਜ ਉਦਾਸ ਹੈ, ਕਿਉਂ ਅੱਜ ਅਜਿਹੀਆਂ ਤਸਵੀਰਾਂ, ਅਜਿਹੀਆਂ ਪੋਸਟਾਂ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀਆਂ ਕਰਨੀਆਂ ਪੈ ਰਹੀਆਂ ਨੇ? ਇਹ ਦੋ ਤਸਵੀਰਾਂ, ਪਹਿਲੀ ਤਸਵੀਰ ਜਿਹੜੀ ਉਹਨਾਂ ਨੇ ਆਪਣੇ ਪਿਤਾ ਦੇ ਨਾਲ ਸਾਂਝੀ ਕੀਤੀ। ਸਭ ਨੂੰ ਪਤਾ ਕਿ ਉਹਨਾਂ ਦੇ ਪਿਤਾ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਇੱਕ ਤਸਵੀਰ ਜਿਹੜੀ ਉਹਨਾਂ ਨੇ ਹਸਪਤਾਲ ਦੀ ਇੱਕ ਯਾਦ ਆਪਣੇ ਪਿਤਾ ਦੇ ਨਾਲ, ਆਖਰੀ ਯਾਦ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ ਤੇ ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਉਹ ਦੱਸ ਦਿੰਦੇ ਹਾਂ। Sunanda Sharma ਇਹ ਤਸਵੀਰ ਸਾਂਝੇ ਕਰਦੇ ਹੋਏ ਲਿਖਦੇ ਨੇ, "It's been 2 years since you left, Papa. ਬਹੁਤ ਯਾਦ ਆਉਂਦੀ ਹੈ। ਇੱਕ ਗਿਲਟ ਰਹਿ ਗਿਆ ਹੈ ਜ਼ਿੰਦਗੀ ਭਰ ਲਈ ਦਿਲ ਦੇ ਵਿੱਚ ਕਿ ਇੰਨਾ ਨਾਮ ਬਣਾਇਆ, ਇੰਨਾ ਕੁਝ ਕਮਾਇਆ, ਪਰ ਆਪਣੀ ਫੈਮਿਲੀ ਨੂੰ ਉਸ ਕਮਾਈ ਦਾ ਕੋਈ ਸੁੱਖ ਨਹੀਂ ਦਿੱਤਾ। ਮੇਰੀ ਇੰਨੇ ਸਾਲਾਂ ਦੀ ਮਿਹਨਤ ਦੀ ਕਮਾਈ ਕੋਈ ਹੋਰ ਲੈ ਗਿਆ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਜੋ ਮੈਂ ਵੇਖਿਆ ਆਪਣੇ ਪਾਪਾ ਦੇ ਜਾਣ ਤੋਂ ਬਾਅਦ ਕੋਈ ਵੀ ਬੱਚਾ ਨਾ ਵੇਖੇ। ਅੱਜ ਦਾ ਦਿਨ ਤੇ ਕੁਝ ਗੱਲਾਂ ਮੇਰੇ ਦਿਲ ਚੋਂ ਕਦੇ ਨਹੀਂ ਨਿਕਲ ਸਕਦੀਆਂ।" Sunanda Sharma ਦੀ ਇਹ ਪੋਸਟ ਆਪਣੇ ਪਿਤਾ ਨੂੰ ਅੱਜ ਯਾਦ ਕਰਦੇ ਹੋਏ ਭਾਵੁਕ ਕਰ ਰਹੀ ਹੈ ਉਹਨਾਂ ਦੇ ਫੈਨਸ ਨੂੰ। Sunanda Sharma ਜੋ ਆਪਣੀਆਂ ਪੋਸਟਾਂ ਦੇ ਰਾਹੀਂ ਹਮੇਸ਼ਾ ਲੋਕਾਂ ਨੂੰ ਹਸਾਉਂਦੇ ਨੇ, ਚਾਹੇ ਉਹਨਾਂ ਦੇ ਲਾਈਵ ਕਨਸਰਟਸ ਹੋਣ, ਚਾਹੇ ਉਹ ਵੀਡੀਓਜ਼ ਹੋਣ, ਚਾਹੇ ਉਹਨਾਂ ਦੀ ਕੋਈ ਵੀ ਤਸਵੀਰ ਹੋਵੇ। ਅਕਸਰ ਸੋਸ਼ਲ ਮੀਡੀਆ ਤੇ Sunanda Sharma ਨੂੰ ਅਸੀਂ ਹੱਸਦੇ ਹੋਏ ਵੇਖਦੇ ਹਾਂ, ਪਰ ਅੱਜ ਇਹ ਜਿਹੜੀ ਤਸਵੀਰ ਉਹਨਾਂ ਨੇ ਹਸਪਤਾਲ ਦੀ ਇੱਕ ਯਾਦ ਆਪਣੇ ਪਿਤਾ ਦੇ ਨਾਲ ਸਾਂਝੀ ਕੀਤੀ ਹੈ, ਉਹ ਕਿਤੇ ਨਾ ਕਿਤੇ ਫੈਨਸ ਨੂੰ ਵੀ ਬਹੁਤ ਜ਼ਿਆਦਾ ਭਾਵੁਕ ਕਰ ਰਹੀ ਹੈ। ਔਰ Sunanda Sharma ਅੱਜ ਬਹੁਤ ਜ਼ਿਆਦਾ ਭਾਵੁਕ ਨਜ਼ਰ ਆ ਰਹੇ ਨੇ ਕਿ ਇੱਕ ਪਿਤਾ ਨੂੰ ਖੋਣ ਦਾ ਦੁੱਖ ਇੱਕ ਧੀ ਦੇ ਲਈ ਕੀ ਹੁੰਦਾ ਹੈ, ਉਹ Sunanda Sharma ਨੇ ਇਸ ਪੋਸਟ ਦੇ ਵਿੱਚ ਬਿਆਨ ਕੀਤਾ ਹੈ। ਔਰ ਕੀ ਕੁਝ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ ਹੋਇਆ, ਉਹ ਉਸ ਦਾ ਵੀ ਜ਼ਿਕਰ Sunanda Sharma ਨੇ ਕੀਤਾ। ਇਸ ਦੇ ਨਾਲ ਹੀ ਇੱਕ ਹੋਰ ਪੋਸਟ ਜਿਹੜੀ Sunanda Sharma ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਸ ਦੇ ਵਿੱਚ Sunanda Sharma ਕੀ ਲਿਖਦੇ ਨੇ, ਇਹ ਦੱਸਦੇ ਹਾਂ। "I never talked about anything, but 2023-24 ਚ ਮੈਂ ਇੱਕ ਫਾਈਟਰ ਦੀ ਤਰ੍ਹਾਂ ਲੜੀ ਹਾਂ। I was not prepared ਕਿ ਮੇਰੇ ਨਾਲ ਇਹ ਸਭ ਕੁਝ ਹੋਏਗਾ, ਪਰ ਹੋਇਆ, ਸਭ ਕੁਝ ਹੋਇਆ। ਮੈਨੂੰ ਹਾਲੇ ਤੱਕ ਕੁਝ ਸਵਾਲਾਂ ਦੇ ਜਵਾਬ ਨਹੀਂ ਮਿਲੇ ਤੇ ਸ਼ਾਇਦ ਮਿਲਣਗੇ ਵੀ ਨਹੀਂ, ਪਰ ਜੋ ਕੁਝ ਵੀ ਹੋਇਆ ਉਸਨੇ ਮੈਨੂੰ ਦੁਨੀਆ ਤੋਂ ਬਹੁਤ ਦੂਰ ਤੇ ਉਸ ਸੋਹਣੇ ਰੱਬ ਦੇ ਬਹੁਤ ਨੇੜੇ ਕਰ ਦਿੱਤਾ। ਮੇਰੀ ਦੁਆ ਹੈ ਹਰ ਉਹ ਬੱਚਾ ਜੋ ਇਸ ਇੰਡਸਟਰੀ 'ਚ ਆਵੇ, ਉਹ ਕਦੇ ਕਿਸੇ ਧੋਖੇ ਦਾ ਸ਼ਿਕਾਰ ਨਾ ਹੋਵੇ। ਬੜੀ ਜਾਨ ਲੱਗਦੀ ਹੈ ਇਸ ਸਭ ਨੂੰ ਬਰਦਾਸ਼ਤ ਕਰਨ 'ਚ। ਤੁਹਾਨੂੰ ਤੁਹਾਡੀ ਮਿਹਨਤ ਦਾ ਮੁੱਲ ਮਿਲੇ, ਵਾਹਿਗੁਰੂ।"
Sunanda Sharma ਨੇ ਆਪਣੀ ਪੋਸਟ ਦੇ ਰਾਹੀਂ ਇਹ ਜ਼ਰੂਰ ਜ਼ਿਕਰ ਕੀਤਾ ਕਿ ਉਹਨਾਂ ਦੇ ਪਿਤਾ ਦੇ ਗੁਜ਼ਰਨ ਤੋਂ ਬਾਅਦ ਇੰਡਸਟਰੀ ਦੇ ਵਿੱਚ ਕੁਝ ਅਜਿਹਾ ਉਹਨਾਂ ਦੇ ਨਾਲ ਹੋਇਆ ਜਿਸ ਨੂੰ ਸਹਿਨ ਕਰਨਾ, ਬਰਦਾਸ਼ਤ ਕਰਨਾ Sunanda Sharma ਦੇ ਲਈ ਕਾਫੀ ਮੁਸ਼ਕਿਲ ਸੀਗਾ। ਪਰ 2023-24 ਦਾ ਜਿਹੜਾ ਸਮਾਂ Sunanda Sharma ਦੇ ਲਈ ਰਿਹਾ, ਉਹ ਕਾਫੀ ਔਖਾ ਸਮਾਂ ਰਿਹਾ। ਅਜਿਹਾ ਉਹਨਾਂ ਦੀ ਜਿਹੜੀ ਪੋਸਟ ਹੈ ਉਸ ਤੋਂ ਪਤਾ ਚੱਲ ਰਿਹਾ ਹੈ ਕਿ Sunanda Sharma ਦੇ ਨਾਲ 2023-24 ਦੇ ਵਿੱਚ ਇੰਡਸਟਰੀ ਵੱਲੋਂ ਵੀ ਸ਼ਾਇਦ ਕੁਝ ਕੀਤਾ ਗਿਆ ਹੋਵੇ ਜਾਂ ਇੰਡਸਟਰੀ ਨੇ ਉਹਨਾਂ ਨੂੰ ਅਸੈਪਟ ਨਾ ਕੀਤਾ ਹੋਵੇ ਜਾਂ ਕੁਝ ਵੀ ਹੋ ਸਕਦਾ, ਪਰ ਇਸ ਦਾ ਖੁਲਾਸਾ ਨਹੀਂ ਕੀਤਾ। ਇਹ ਵੀ ਉਹ ਲਿਖਦੇ ਨੇ ਕਿ ਮੈਂ ਇਹਨਾਂ ਗੱਲਾਂ ਬਾਰੇ ਅੱਜ ਤੱਕ ਕਦੀ ਵੀ ਨਹੀਂ ਬੋਲੀ, ਪਰ ਅੱਜ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ ਇਹ ਦੋ ਪੋਸਟਾਂ ਜਿਹੜੀਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀਆਂ ਕੀਤੀਆਂ ਨੇ ਕਿ ਆਪਣੇ ਪਿਤਾ ਨੂੰ ਖੋਣ ਦਾ ਦੁੱਖ ਕਿੰਨਾ ਹੈ ਔਰ ਜੋ ਉਹਨਾਂ ਦੀ ਪੂਰੀ ਜ਼ਿੰਦਗੀ ਦੀ ਕਮਾਈ ਸੀ ਉਹ ਕੋਈ ਹੋਰ ਲੈ ਗਿਆ। ਤੇ ਉਸ ਤੋਂ ਬਾਅਦ ਇਹ ਚਰਚਾ ਕਰਨਾ ਕਿ ਇੰਡਸਟਰੀ ਦੇ ਵਿੱਚ ਜੋ ਕੁਝ ਉਹਨਾਂ ਦੇ ਨਾਲ ਹੋਇਆ, 2023 ਤੇ 24 ਦਾ ਸਮਾਂ ਜਿਹੜਾ Sunanda Sharma ਦੇ ਲਈ ਰਿਹਾ ਉਹ ਬਹੁਤ ਜ਼ਿਆਦਾ ਔਖਾ ਸੀਗਾ। ਅਜਿਹਾ ਜ਼ਿਕਰ ਕਰਨਾ, ਖੁੱਲ੍ਹੇਆਮ Sunanda Sharma ਨੇ ਜ਼ਿਕਰ ਨਹੀਂ ਕੀਤਾ ਕਿ ਕੀ ਕੁਝ ਇੰਡਸਟਰੀ ਵੱਲੋਂ ਹੋਇਆ ਜਾਂ ਕੀ ਕੁਝ ਉਹਨਾਂ ਦੇ ਨਾਲ ਹੋਇਆ ਜਾਂ ਕਿਹੋ ਜਿਹਾ ਸਮਾਂ ਸੀਗਾ, ਕਿਉਂ ਇੰਨਾ ਔਖਾ ਸਮਾਂ ਰਿਹਾ ਉਹਨਾਂ ਦੇ ਲਈ। ਪਰ ਪੋਸਟ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜ਼ਰੂਰ Sunanda Sharma ਦੇ ਨਾਲ ਕੁਝ ਗਲਤ ਹੋਇਆ ਹੋਵੇਗਾ, ਚਾਹੇ ਉਹ ਇੰਡਸਟਰੀ ਵੱਲੋਂ ਹੋਵੇ, ਚਾਹੇ ਕੁਝ ਵੀ ਹੋਵੇ। ਕਿ ਪਹਿਲੀ ਵਾਰ ਉਹਨਾਂ ਨੇ ਚੁੱਪੀ ਤੋੜੀ ਹੈ ਕਿ 2023-24 ਪਿਛਲੇ ਜਿਹੜੇ 2 ਸਾਲ ਰਹੇ ਨੇ Sunanda Sharma ਦੇ ਲਈ ਬੜੇ ਔਖੇ ਰਹੇ ਨੇ ਔਰ ਇਹ ਪੋਸਟ ਸਾਂਝੀ ਕਰਨਾ ਉਹਨਾਂ ਦੇ ਫੈਨਸ ਨੂੰ ਵੀ ਕਿਤੇ ਨਾ ਕਿਤੇ ਨਿਰਾਸ਼ ਕਰ ਰਿਹਾ ਹੈ, ਇਮੋਸ਼ਨਲ ਕਰ ਰਿਹਾ। Sunanda Sharma ਅਕਸਰ ਜਿਹੜੀ ਸਾਰਿਆਂ ਨੂੰ ਹਸਾਉਂਦੀ ਹੈ, ਉਹ ਅੱਜ ਖੁਦ ਬਹੁਤ ਜ਼ਿਆਦਾ ਇਮੋਸ਼ਨਲ ਨਜ਼ਰ ਆ ਰਹੀ ਹੈ। ਸੋਸ਼ਲ ਮੀਡੀਆ ਤੇ ਦੋ ਅਜਿਹੀਆਂ ਪੋਸਟ Sunanda Sharma ਦੇ ਵੱਲੋਂ ਸਾਂਝੀਆਂ ਕਰਨੀਆਂ ਸਭ ਨੂੰ ਹੈਰਾਨ ਕਰ ਰਿਹਾ। ਤੁਹਾਡਾ ਇਸ ਪੋਸਟ ਬਾਰੇ ਕੀ ਕਹਿਣਾ ਹੈ ਕਿ Sunanda Sharma ਦੇ ਨਾਲ ਕੀ ਹੋਇਆ ਹੋ ਸਕਦਾ ਹੈ, ਕਿਉਂ ਉਹਨਾਂ ਦੇ ਲਈ ਇੰਨਾ ਔਖਾ ਸਮਾਂ ਰਿਹਾ ਹੋਵੇਗਾ ਪਿਛਲੇ 2 ਸਾਲ? ਤੁਹਾਡੇ ਕੀ ਰਾਏ ਹੈ ਇਸ ਬਾਰੇ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।